ਦੋਸਤੋ, ਇੱਕ ਵਾਰ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਇੱਕ ਫਸਲ ਉਗਾਈ ਤੇ ਉਸ ਫਸਲ ਵਿੱਚ ਇੱਕ ਟਟੀਰੀ ਨੇ ਆਪਣਾ ਆਲ੍ਹਣਾ ਬਣਾ ਲਿਆ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਟਟੀਰੀ ਆਪਣਾ ਆਲ੍ਹਣਾ ਧਰਤੀ ਤੇ ਹੀ ਬਣਾਉਂਦੀ ਹੈ। ਕੁਝ ਸਮੇਂ ਬਾਅਦ ਉਸਨੇ ਆਪਣੇ ਆਲ੍ਹਣੇ ਵਿੱਚ ਆਂਡੇ ਦੇ ਦਿੱਤੇ ਤੇ ਕੁਝ ਦਿਨਾਂ ਬਾਅਦ ਹੀ ਉਹਨਾਂ ਆਂਡਿਆਂ ਵਿੱਚੋਂ ਛੋਟੇ-ਛੋਟੇ ਬੱਚੇ ਨਿਕਲ ਆਏ। ਆਪਣੀ ਮਾਂ ਨਾਲ ਉਹ ਖੁਸ਼ੀ-ਖੁਸ਼ੀ ਉੱਥੇ ਰਹਿਣ ਲੱਗ ਪਏ। ਉਹ ਰੋਜ਼ ਆਪਣੇ ਬੱਚਿਆਂ ਵਾਸਤੇ ਆਸ-ਪਾਸ ਦੇ ਏਰੀਏ ਵਿੱਚੋਂ ਚੋਗਾ ਲੈ ਕੇ ਆਉਂਦੀ ਸੀ। ਇੱਕ ਦਿਨ ਜਦੋਂ ਉਹ ਚੋਗਾ ਲੈ ਕੇ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਉਸਦੇ ਬੱਚੇ ਬਹੁਤ ਡਰੇ ਹੋਏ ਸੀ। ਉਸਨੇ ਬੱਚਿਆਂ ਕੋਲੋਂ ਉਹਨਾਂ ਦੇ ਡਰ ਦਾ ਕਾਰਨ ਪੁੱਛਿਆ। ਬੱਚਿਆਂ ਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਅੱਜ ਕਿਸਾਨ ਇੱਥੇ ਆਇਆ ਸੀ ਤੇ ਉਹ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਕੱਲ੍ਹ ਨੂੰ ਆਪਣੇ ਮੁੰਡਿਆਂ ਨੂੰ ਭੇਜ ਕੇ ਫਸਲ ਕਟਵਾ ਦੇਵੇਗਾ। ਮਾਂ, ਹੁਣ ਅਸੀਂ ਕਿੱਥੇ ਜਾਵਾਂਗੇ? ਸਾਡੇ ਕੋਲ ਤਾਂ ਕੋਈ ਟਿਕਾਣਾ ਵੀ ਹੈ ਨਹੀਂ। ਸਾਡੇ ਤਾਂ ਹਜੇ ਖੰਭ ਵੀ ਨਹੀਂ ਆਏ ਕਿ ਅਸੀਂ ਉੱਡ ਕੇ ਆਪਣੀ ਜਾਨ ਹੀ ਬਚਾ ਲਈਏ। ਆਪਣੇ ਬੱਚਿਆਂ ਦੀ ਗੱਲ ਸੁਣ ਕੇ ਟਟੀਰੀ ਬੋਲੀ ਕਿ ਬੱਚਿਓ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਕੱਲ੍ਹ ਨੂੰ ਕੋਈ ਵੀ ਫਸਲ ਕੱਟਣ ਨਹੀਂ ਆਵੇਗਾ, ਇਸ ਲਈ ਹੁਣ ਤੁਸੀਂ ਘਬਰਾਓ ਨਾ। ਅਗਲੇ ਦਿਨ ਬਿਲਕੁਲ ਉਸੇ ਤਰ੍ਹਾਂ ਹੀ ਹੋਇਆ ਜਿਵੇਂ ਉਸ ਟਟੀਰੀ ਨੇ ਕਿਹਾ ਸੀ। ਸੱਚੀ ਉਹ ਫਸਲ ਕੱਟਣ ਲਈ ਕੋਈ ਵੀ ਨਹੀਂ ਆਇਆ। ਬੀਤਦੇ ਬੀਤਦੇ ਕਈ ਦਿਨ ਬੀਤ ਗਏ, ਪਰ ਉਸ ਖੇਤ ਵਿੱਚ ਕੋਈ ਵੀ ਫਸਲ ਕੱਟਣ ਨਾ ਆਇਆ। ਸਾਰਾ ਕੁਝ ਬੜਾ ਸੋਹਣਾ ਚੱਲ ਰਿਹਾ ਸੀ। ਉਸ ਟਟੀਰੀ ਦੇ ਬੱਚੇ ਬੜੇ ਖੁਸ਼ ਸੀ। ਇੱਕ ਦਿਨ ਫਿਰ ਜਦੋਂ ਉਹ ਟਟੀਰੀ ਚੋਗਾ ਲੈ ਕੇ ਵਾਪਸ ਆਈ ਤਾਂ ਆਪਣੇ ਬੱਚਿਆਂ ਦੇ ਸਹਿਮੇ ਹੋਏ ਚਿਹਰੇ ਦੇਖ ਕੇ ਘਬਰਾ ਗਈ। ਉਹ ਬਹੁਤ ਡਰੇ ਹੋਏ ਸੀ। ਉਸਨੇ ਫਿਰ ਆਪਣੇ ਬੱਚਿਆਂ ਤੋਂ ਡਰ ਦਾ ਕਾਰਨ ਪੁੱਛਿਆ। ਉਹਨਾਂ ਨੇ ਆਇਆ ਸੀ। ਉਹ ਫਿਰ ਤੋਂ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ। ਅੱਜ ਉਹ ਕਹਿ ਰਿਹਾ ਸੀ ਕਿ ਕੱਲ੍ਹ ਨੂੰ ਉਹ ਮਜ਼ਦੂਰਾਂ ਨੂੰ ਭੇਜ ਕੇ ਫਸਲ ਕਟਵਾ ਦੇਵੇਗਾ। ਉਹਨਾਂ ਦੀ ਸਾਰੀ ਗੱਲ ਸੁਣ ਕੇ ਟਟੀਰੀ ਫਿਰ ਬੋਲੀ ਕਿ ਬੱਚਿਓ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਕੱਲ੍ਹ ਨੂੰ ਵੀ ਫਸਲ ਕੱਟਣ ਲਈ ਕੋਈ ਨਹੀਂ ਆਵੇਗਾ। ਹੈਰਾਨੀ ਦੀ ਗੱਲ ਇਹ ਹੋਈ ਕਿ ਅਗਲੇ ਦਿਨ ਸੱਚਮੁੱਚ ਕੋਈ ਵੀ ਫਸਲ ਕੱਟਣ ਨਹੀਂ ਆਇਆ। ਇਸੇ ਤਰ੍ਹਾਂ ਹੀ ਫਿਰ ਕਈ ਦਿਨ ਲੰਘ ਗਏ ਤੇ ਇੱਕ ਦਿਨ ਫਿਰ ਜਦੋਂ ਉਹ ਦਾਣਾ ਚੁੱਕ ਕੇ ਵਾਪਸ ਆਈ ਤਾਂ ਬੱਚਿਆਂ ਨੇ ਉਸ ਨੂੰ ਹੱਸ ਕੇ ਕਿਹਾ ਕਿ ਅੱਜ ਫਿਰ ਕਿਸਾਨ ਇੱਥੇ ਆਇਆ ਸੀ ਤੇ ਅੱਜ ਫਿਰ ਉਹ ਫਸਲ ਕੱਟਣ ਦੀ ਗੱਲ ਕਹਿ ਰਿਹਾ ਸੀ, ਪਰ ਮਾਂ, ਸਾਨੂੰ ਪਤਾ ਹੈ ਕਿ ਕੱਲ੍ਹ ਨੂੰ ਕੋਈ ਵੀ ਫਸਲ ਕੱਟਣ ਲਈ ਨਹੀਂ ਆਵੇਗਾ। ਉਸ ਟਟੀਰੀ ਨੇ ਆਪਣੇ ਬੱਚਿਆਂ ਨੂੰ ਪੂਰੀ ਗੱਲ ਚੰਗੀ ਤਰ੍ਹਾਂ ਦੱਸਣ ਲਈ ਕਿਹਾ। ਉਹਨਾਂ ਨੇ ਦੱਸਿਆ ਕਿ ਮਾਂ, ਕਿਸਾਨ ਅੱਜ ਫਿਰ ਇੱਥੇ ਆਇਆ ਸੀ। ਉਹ ਅੱਜ ਕਹਿ ਰਿਹਾ ਸੀ ਕਿ ਉਸਨੇ ਬੜਾ ਸਮਾਂ ਦੂਸਰਿਆਂ ਤੇ ਨਿਰਭਰ ਹੋ ਕੇ ਖਰਾਬ ਕਰ ਦਿੱਤਾ ਹੈ ਤੇ ਕੱਲ੍ਹ ਨੂੰ ਉਹ ਖੁਦ ਫਸਲ ਕੱਟਣ ਲਈ ਆਵੇਗਾ। ਇਹ ਸੁਣ ਕੇ ਉਹ ਟਟੀਰੀ ਪਰੇਸ਼ਾਨ ਹੋ ਗਈ ਤੇ ਉਸਨੇ ਕਿਹਾ ਕਿ ਬੱਚਿਓ, ਸਾਨੂੰ ਜਿੰਨੀ ਜਲਦੀ ਹੋ ਸਕੇ ਇੱਥੋਂ ਜਾਣਾ ਪਵੇਗਾ ਤੇ ਕਿਸੇ ਹੋਰ ਜਗ੍ਹਾ ਜਾ ਕੇ ਆਪਣਾ ਆਲ੍ਹਣਾ ਬਣਾਉਣਾ ਪਵੇਗਾ, ਕਿਉਂਕਿ ਕੱਲ੍ਹ ਨੂੰ ਉਹ ਕਿਸਾਨ ਫਸਲ ਬੱਚਿਆਂ ਨੇ ਅੱਗੇ ਸਵਾਲ ਕੀਤਾ ਕਿ ਮਾਂ, ਪਰ ਕਿਸਾਨ ਤਾਂ ਪਿਛਲੇ ਕਈ ਦਿਨਾਂ ਤੋਂ ਇਹੀ ਗੱਲ ਕਹਿ ਰਿਹਾ ਹੈ, ਪਰ ਹਰ ਵਾਰ ਹੀ ਫਸਲ ਕੱਟਣ ਲਈ ਕੋਈ ਨਹੀਂ ਆਉਂਦਾ। ਤੁਹਾਨੂੰ ਇਸ ਵਾਰ ਇੰਨਾ ਭਰੋਸਾ ਕਿਉਂ ਹੈ ਕਿ ਇਸ ਵਾਰ ਕਿਸਾਨ ਫਸਲ ਕੱਟਣ ਆਵੇਗਾ ਹੀ ਆਵੇਗਾ? ਤਾਂ ਉਸਨੇ ਕਿਹਾ ਕਿ ਪਹਿਲੀ ਵਾਰ ਕਿਸਾਨ ਆਪਣੇ ਕੰਮ ਲਈ ਆਪਣੇ ਮੁੰਡਿਆਂ ਤੇ ਨਿਰਭਰ ਸੀ, ਦੂਸਰੀ ਵਾਰ ਉਹ ਆਪਣਾ ਕੰਮ ਮਜ਼ਦੂਰਾਂ ਤੋਂ ਕਰਵਾਉਣ ਦਾ ਸੋਚ ਰਿਹਾ ਸੀ। ਜਦੋਂ ਤੁਸੀਂ ਆਪਣਾ ਕੰਮ ਕਰਨ ਲਈ ਹੋਰਾਂ ਤੇ ਨਿਰਭਰ ਹੁੰਦੇ ਹੋ, ਤਾਂ ਤੁਹਾਡਾ ਉਹ ਕੰਮ ਕਦੇ ਵੀ ਸਮੇਂ ਸਿਰ ਨੇਪਰੇ ਨਹੀਂ ਚੜ੍ਹ ਸਕਦਾ। ਪਰ ਹੁਣ ਉਸਨੇ ਖੁਦ ਇਹ ਕੰਮ ਕਰਨ ਦਾ ਫੈਸਲਾ ਲਿਆ ਹੈ, ਇਸ ਲਈ ਕੱਲ੍ਹ ਨੂੰ ਉਹ ਫਸਲ ਕੱਟਣ ਲਈ ਜ਼ਰੂਰ ਆਵੇਗਾ। ਬਾਕੀ ਬੱਚੇ ਹੁਣ ਬਾਕੀ ਬੱਚੇ ਹੁਣ ਇੰਨੇ ਵੱਡੇ ਤਾਂ ਹੋ ਹੀ ਗਏ ਸੀ ਕਿ ਹੁਣ ਉਹ ਉੱਡ ਸਕਦੇ ਸੀ, ਇਸ ਲਈ ਉਹ ਸਾਰੇ ਉੱਥੋਂ ਉੱਡ ਗਏ ਤੇ ਇੱਕ ਨਵੀਂ ਥਾਂ ਤੇ ਜਾ ਕੇ ਆਪਣਾ ਆਲ੍ਹਣਾ ਬਣਾ ਲਿਆ। ਅਗਲੇ ਦਿਨ ਕਿਸਾਨ ਖੇਤ ਵਿੱਚ ਆਇਆ, ਪਰ ਤਦ ਤੱਕ ਉਹ ਟਟੀਹਰੀ ਤੇ ਉਸਦੇ ਬੱਚੇ ਖੇਤ ਛੱਡ ਕੇ ਜਾ ਚੁੱਕੇ ਸੀ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਦੇਖੋ ਤਾਂ ਪਾਓਗੇ ਕਿ ਜੋ ਆਪਣੇ ਕੰਮਾਂ ਲਈ ਹੋਰਾਂ ਤੇ ਨਿਰਭਰ ਰਹਿੰਦੇ ਨੇ, ਉਹਨਾਂ ਦੇ ਕੰਮ ਕਦੇ ਵੀ ਸਮੇਂ ਸਿਰ ਪੂਰੇ ਨਹੀਂ ਹੁੰਦੇ। ਆਪਣੇ ਕੰਮਾਂ ਲਈ ਹੋਰਾਂ ਤੇ ਨਿਰਭਰ ਰਹਿਣਾ ਆਲਸ ਦੀ ਨਿਸ਼ਾਨੀ ਹੈ। ਪਰ ਇਸ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਕਿਸੇ ਦੀ ਸਹਾਇਤਾ ਹੀ ਨਹੀਂ ਲੈ ਸਕਦੇ। ਕਿਸੇ ਤੋਂ ਸਹਾਇਤਾ ਲੈਣਾ ਗਲਤ ਨਹੀਂ ਹੁੰਦਾ, ਪਰ ਜੇਕਰ ਅਸੀਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਜਾਂ ਕਿਸੇ ਕੰਮ ਨੂੰ ਸਮੇਂ ਤੇ ਖਤਮ ਕਰਨਾ ਚਾਹੁੰਦੇ ਹਾਂ, ਤਾਂ ਉਹ ਕੰਮ ਸਾਨੂੰ ਖੁਦ ਹੀ ਸ਼ੁਰੂ ਕਰਨਾ ਚਾਹੀਦਾ ਹੈ, ਕਿਉਂਕਿ ਲੋਕ ਵੀ ਉਸ ਦੀ ਹੀ ਸਹਾਇਤਾ ਕਰਦੇ ਨੇ ਜੋ ਆਪਣੀ ਸਹਾਇਤਾ ਆਪ ਕਰਦਾ ਹੈ। ਇਸ ਲਈ ਜੇਕਰ ਜ਼ਿੰਦਗੀ ਵਿੱਚ ਤੁਹਾਡਾ ਕੋਈ ਸੁਪਨਾ ਹੈ, ਤਾਂ ਉਸ ਸੁਪਨੇ ਨੂੰ ਪੂਰਾ ਕਰਨ ਲਈ ਕਦੇ ਵੀ ਹੋਰਾਂ ਤੇ ਨਿਰਭਰ ਨਾ ਰਹੋ। ਆਪਣੇ ਹੱਥੀਂ ਮਿਹਨਤ ਕਰੋ, ਫਿਰ ਹੀ ਤੁਹਾਨੂੰ ਉਸ ਕੰਮ ਵਿੱਚ ਕਾਮਯਾਬੀ ਮਿਲੇਗੀ। ਜੇਕਰ ਅਸੀਂ ਇਸ ਗੱਲ ਨੂੰ ਗੁਰਬਾਣੀ ਰਾਹੀਂ ਸਮਝਣ ਦੀ ਵੀ ਕੋਸ਼ਿਸ਼ ਕਰੀਏ, ਤਾਂ ਗੁਰਬਾਣੀ ਵਿੱਚ ਵੀ ਲਿਖਿਆ ਹੈ, ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨਹੁ ਵਿਸਾਰੀਐ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਮਾਲਕ ਕਹਿੰਦੇ ਨੇ ਕਿ ਜਿਸ ਪ੍ਰਭੂ ਦੇ ਦਿੱਤੇ ਹੋਏ ਇਹ ਜਿੰਦ ਤੇ ਪ੍ਰਾਣ ਨੇ, ਉਸ ਮਾਲਕ ਨੂੰ ਮਨ ਤੋਂ ਕਦੇ ਭੁਲਾਣਾ ਨਹੀਂ ਚਾਹੀਦਾ ਤੇ ਜਿੰਨਾ ਚਿਰ ਇਹ ਜਿੰਦ ਤੇ ਪ੍ਰਾਣ ਮਿਲੇ ਨੇ, ਉਦਮ ਕਰਕੇ ਆਪਣੇ ਹੱਥਾਂ ਨਾਲ ਆਪਣਾ ਕੰਮ ਆਪ ਹੀ ਸਵਾਰਨਾ ਚਾਹੀਦਾ ਹੈ। ਸੋ ਦੋਸਤੋ, ਉਮੀਦ ਹੈ ਕਿ ਇਸ ਵੀਡੀਓ ਤੋਂ ਤੁਹਾਨੂੰ ਕੁਝ ਸਿੱਖਣ ਲਈ ਮਿਲਿਆ ਹੋਵੇ।